ਆਪਣੇ ਇੱਕ ਨਵੇਂ ਬਲੌਗ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਹਾਂਜੀ, ਇੱਥੇ ਮਾਰਨਿੰਗ ਦੇ ਹੋ ਗਏ ਨੇ 5:15 ਤੇ ਮੈਂ ਨਾ ਇਹ ਵਾਲਾ ਸੂਟ ਕੱਲ੍ਹ ਸ਼ਾਮ ਨੂੰ ਲੱਗੀ ਸੀ ਮੈਨੂੰ ਸਿਲਾਈ ਕਰਨ। ਸ਼ਾਮ ਨੂੰ ਵੀ ਨਹੀਂ ਕਹਿ ਸਕਦੇ, ਨਾਈਟ 'ਚ ਹੀ ਲੱਗੀ ਸੀ। ਸ਼ਰਟ ਯਾਨੀ ਕਿ ਤਿਆਰ ਕਰਨ ਲੱਗੀ ਸੀ, ਸਲਵਾਰ ਮੈਂ ਪਹਿਲਾਂ ਹੀ ਕਰਤੀ ਸੀਗੀ ਤਿਆਰ ਤੇ ਇਹਦੀਆਂ ਨਾ ਬਾਹਾਂ ਜੁਆਇੰਟ ਕਰਨ ਵਾਲੀਆਂ ਰਹਿੰਦੀਆਂ ਸੀਗੀਆਂ। ਹਨੇਰਾ ਕਾਫੀ ਹੋ ਗਿਆ ਸੀ, ਤਕਰੀਬਨ ਮੈਨੂੰ ਵੱਜ ਗਏ ਸੀਗੇ 11:15 ਦਾ ਟਾਈਮ ਆ ਜਿਹੜਾ ਹੋ ਗਿਆ ਸੀ। ਤੇ ਹਾਂਜੀ, ਇੱਥੇ ਮਾਰਨਿੰਗ ਮੈਂ ਚਾਹ ਵਗੈਰਾ ਪੀ ਲਈ ਤੇ ਨਾਲ ਦੀ ਨਾਲ ਮੈਂ ਆਪਣਾ ਲੱਗ ਗਈ ਸੀ ਸਿਲਾਈ ਦੇ ਕੰਮ 'ਤੇ। ਮੈਂ ਕਿਹਾ ਚਲੋ ਪਹਿਲਾਂ ਆਪਾਂ ਇਹਨੂੰ ਖਤਮ ਕਰ ਦਈਏ ਤੇ ਜਿਹੜੇ ਦੂਸਰੇ ਕੰਮ ਨੇ ਆਪਾਂ ਫੇਰ ਲੱਗਾਂਗੇ, ਜਿਵੇਂ ਕਿ ਹੈ ਨਾ ਬੱਚਿਆਂ ਨੂੰ ਰੈਡੀ ਕਰਨਾ। ਮਾਰਨਿੰਗ ਤਾਂ ਜ਼ਿਆਦਾਤਰ ਇਹੀ ਕੰਮ ਜ਼ਰੂਰੀ ਹੁੰਦੇ ਨੇ। ਸਫਾਈਆਂ ਮੈਂ ਕਰਦੀ ਹੁੰਦੀ ਬੱਚਿਆਂ ਨੂੰ ਸਕੂਲ ਭੇਜ ਕੇ। ਮੈਂ ਕਿਹਾ ਚਲੋ ਇਹ ਵਾਲੀ ਸ਼ਰਟ ਜਿਹੜੀ ਮੈਂ ਪਹਿਲਾਂ ਹੀ ਸਿਲਾਈ ਕਰਦਾ। ਤੇ ਹਾਂਜੀ, ਅੱਜ ਵਾਲਾ ਬਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ, ਖਾਸ ਕਰ ਮੇਰੀਆਂ ਭੈਣਾਂ ਲਈ, ਤੇ ਤੁਸੀਂ ਜ਼ਰੂਰ ਐਂਡ ਤੱਕ ਦੇਖਿਓ। ਇੱਕ ਮੈਂ ਬਹੁਤ ਵਧੀਆ ਚੀਜ਼ ਹੈ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਭੈਣਾਂ ਲਈ ਬਹੁਤ ਹੀ ਖਾਸ ਹੈਗੀ ਉਹ। ਤੇ ਮੇਰਾ ਕੋਈ ਵੀ ਹੈ ਨਾ ਹੈ ਨਹੀਂ ਸੀ ਮੈਂ ਬਲੌਗ ਸ਼ੂਟ ਕਰਾਂ, ਪਰ ਮੈਂ ਸੋਚਿਆ, ਮੈਂ ਕਿਹਾ ਚਲੋ ਜਿਹੜੇ ਆ ਨੇੜੇ ਨੇੜੇ ਦੇ ਆਪਣੇ ਹੈਗੇ ਨੇ ਰਹਿਣੇ ਵਾਲੇ, ਮੈਂ ਕਿਹਾ ਚਲੋ ਉਹਨਾਂ ਨੂੰ ਪਤਾ ਲੱਗ ਜੂ ਹੈ ਨਾ, ਵੀ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ। ਮੈਂ ਕਿਹਾ ਚਲੋ ਹੈ ਨਾ ਫਾਇਦੇ ਵਾਲੀ ਚੀਜ਼ ਤੇ ਕਿਉਂ ਨਾ ਭੈਣਾਂ ਨੂੰ ਜਿਹੜਾ ਇਹਦਾ ਲਾਭ ਉਠਾਇਆ ਜਾਵੇ। ਤੇ ਮੈਂ ਕਿਹਾ ਮੈਂ ਜ਼ਰੂਰ ਬਲੌਗ ਸ਼ੂਟ ਕਰਦੀ ਹਾਂ ਤੇ ਮੈਂ ਉਹਦੀ ਅੱਜ ਹੀ ਐਡੀਟਿੰਗ ਕਰ ਰਹੀ ਹੈਗੀ ਤੇ ਅੱਜ ਹੀ ਮੈਂ ਉਹਦਾ ਜਿਹੜਾ ਹੈਗਾ ਸੀ ਵੀਡੀਓ ਸ਼ੂਟ ਕਰਕੇ ਲੈ ਕੇ ਆਈ ਹਾਂ। ਤੇ ਹਾਂਜੀ, ਬਸ ਇੱਥੇ ਸ਼ਰਟ ਆ ਮੇਰੀ ਤਕਰੀਬਨ ਹੋ ਗਈ ਤੇ ਇੰਟਰਲੋਕ ਵੀ ਰਹਿੰਦੀ ਸੀ ਤੇ ਨਾਲ ਹੀ ਇਹਦੀ ਰਹਿੰਦੀ ਸੀਗੀ ਤਰਪਾਈ ਤੇ ਪ੍ਰੈਸ ਹੈ ਨਾ। ਤੇ ਤਰਪਾਈ ਮੈਂ ਕਿਹਾ ਚਲੋ ਮੈਂ ਸਵੇਰੇ ਹੀ ਫੜਾ ਦੂੰਗੀ ਤੇ ਯਾਨੀ ਕਿ ਕਰ ਦੇਣੀ ਆ ਉਹਨਾਂ ਨੇ। ਤੇ ਤਕਰੀਬਨ ਇਹ ਮੈਂ 8:30 ਨੂੰ ਜਿਹੜਾ ਸੂਟ ਆ ਉਹ ਦੇਣਾ ਸੀਗਾ। ਤੇ ਲਓ ਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਉਹ ਵਾਲੀ ਸ਼ੋਪ 'ਤੇ। ਇਹ ਵਾਲੀ ਸ਼ੋਪ ਹੈਗੀ ਆ ਜੀ ਆਪਣੇ ਮਾਨਸਾ। ਜਿਹੜੇ ਵੀ ਭੈਣਾਂ ਮਾਨਸਾ ਦੇ ਆਲੇ ਦੁਆਲੇ ਦੇ ਰਹਿਣੇ ਵਾਲੇ ਆ, ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰਿਓ, ਬਹੁਤ ਜ਼ਿਆਦਾ ਵਧੀਆ। ਯਾਨੀ ਕਿ ਇਹ ਨਾ ਜਿਹੜੀ ਸੇਲ ਆ ਰੱਖੜੀਆਂ ਤੱਕ ਲੱਗੀ ਹੋਈ ਆ ਤੇ ਯਾਨੀ ਕਿ ਜਵੈਲਰੀ ਦੀ ਜਿਹੜੀ ਸੇਲ ਆ ਉਹ ਲੱਗੀ ਹੋਈ ਹੈਗੀ। ਜਿੰਨੀ ਵੀ ਆਪਣੀ ਆਰਟੀਫਿਸ਼ਲ ਜਵੈਲਰੀ ਹੁੰਦੀ ਆ ਹਰ ਤਰ੍ਹਾਂ ਦੀ, ਬੈਂਗਲਸ ਵਗੈਰਾ ਹੋ ਗਏ, ਏਅਰਿੰਗ ਵਗੈਰਾ ਹੋ ਗਏ, ਸੈੱਟ ਕੁਛ ਵੀ ਹੈ ਨਾ, ਰਬੜ ਬੈਂਡ ਵਗੈਰਾ, ਇੱਦਾਂ ਦੇ ਕਲਿੱਪ ਵਗੈਰਾ, ਹਰ ਇੱਕ ਚੀਜ਼ ਇੱਥੇ ਮਿਲ ਰਹੀ ਆ ਬਹੁਤ ਹੀ ਘੱਟ ਰੇਟ 'ਤੇ। ਰੇਟ ਵੀ ਤੁਸੀਂ ਸੁਣ ਕੇ ਨਾ ਜਾਣੀ ਹੈਰਾਨ ਹੀ ਹੋ ਜਾਓਗੇ ਤੇ ਜਿਹੜੀਆਂ ਯਾਨੀ ਕਿ ਜਿੰਨਾ ਸਸਤਾ ਇਹਨਾਂ ਦਾ ਰੇਟ ਆ। ਸਾਨੂੰ ਵੀ ਕਿਸੇ ਨੇ ਦੱਸਿਆ, ਮੈਂ ਕਿਹਾ ਚਲੋ ਆਪਾਂ ਵਿਜ਼ਿਟ ਕਰਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ ਤੇ ਨਾਲ ਨਾਲ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਵੀ ਦਿਖਾਉਂਦੇ ਹਾਂ। ਤੇ ਰੇਟ ਜੇ ਤੁਸੀਂ ਸੁਣੋਗੇ ਨਾ ਹੈਰਾਨ ਹੀ ਹੋ ਜਾਓਗੇ ਵੀ ਇਹਨਾਂ ਦਾ ਇੰਨਾ ਜਿਹੜਾ ਹੈਗਾ ਰੇਟ ਸਸਤਾ ਰਹਿਣੇ ਵਾਲਾ। ਤੇ ਹਾਂਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਐਡਰੈਸ ਵੀ ਇਹ ਸ਼ੋਪ ਆ ਜਿਹੜੀ ਕਿੱਥੇ ਹੈਗੀ। ਇਹ ਸ਼ੋਪ ਹੈਗੀ ਜੀ ਆਪਣੇ ਮਾਨਸਾ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਗਲੀ ਹੈ ਇੱਕ, ਸਿਨੇਮਾ ਮਾਰਕੀਟ ਵਾਲੀ ਗਲੀ ਹੈ ਜਿਹੜੀ ਵੱਜਦੀ ਆ, ਤੇ ਉਸ ਗਲੀ ਦੇ ਵਿੱਚ ਹੈਗੀ ਆ ਅਰੋੜਾ ਕਲੈਕਸ਼ਨ ਵਾਲੇ, ਅਰੋੜਾ ਜਵੈਲਰੀ ਵਾਲੇ। ਜਾਣੀ ਵੈਸੇ ਵੀ ਜੇ ਆਪਾਂ ਆਮ ਵੀ ਉਹਨਾਂ ਤੋਂ ਲੈਂਦੇ ਹਾਂ ਤਾਂ ਉਹਨਾਂ ਕੋਲ ਜਿਹੜੇ ਸੈੱਟ ਵਗੈਰਾ ਹੈ ਨਾ ਬਹੁਤ ਜ਼ਿਆਦਾ ਵਧੀਆ ਅਤੇ ਠੀਕ ਰੇਟ 'ਤੇ ਮਿਲਦੇ ਆ ਹੈ ਨਾ। ਆਰਟੀਫਿਸ਼ਲ ਜਿਹੜੀ ਵੀ ਜਵੈਲਰੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ, ਚੂੜੇ ਕਲੀਰੇ ਹੈ ਨਾ, ਕੁਛ ਵੀ ਆਪਾਂ ਨੇ ਲੈਣਾ ਇੱਦਾਂ ਦਾ, ਬਹੁਤ ਹੀ ਜ਼ਿਆਦਾ ਜਿਹੜੀ ਯੂਨੀਕ ਜਿਹੀ ਜਿਹੜੀ ਹੈਗੀ ਆ ਇਹਨਾਂ ਦੀ ਵਰਾਇਟੀ ਹੁੰਦੀ ਹੈਗੀ।
ਤੇ ਅਸੀਂ ਪਹਿਲਾਂ ਵੀ ਆਉਂਦੇ ਹਾਂ ਇਹਨਾਂ ਦੇ, ਤੇ ਮੈਂ ਕਿਹਾ ਚਲੋ ਅੱਜ ਵੀ ਆਪਾਂ ਚੱਲਦੇ ਹਾਂ। ਸਾਨੂੰ ਕਿਸੇ ਨੇ ਦੱਸਿਆ ਜਿਵੇਂ ਕਿ ਨਾ ਹੁੰਦਾ ਆਪਣੇ ਵਾਲਾਂ 'ਤੇ ਲਾਉਣੇ ਵਾਲਾ ਟਿਆਰਾ ਵਗੈਰਾ ਹੈ ਨਾ, ਇਹ ਚੀਜ਼, ਅਤੇ ਬਾਕੀ ਟੋਪਸ ਵਗੈਰਾ ਬਾਹਲੇ ਜ਼ਿਆਦਾ ਸੋਹਣੇ ਸਿੰਗਲ ਟਿੱਕੇ ਆ। ਦੇਖੋ, ਇਹ ਸਾਰੇ ਜਿਹੜੇ ਹੈਗੇ ਆ ਉਹ ਆਪਣੀ ਹੇਅਰ ਅਸੈਸਰੀ ਹੈਗੀ ਆ। ਬੇਟੀ ਇੱਥੇ ਬੈਂਗਲਸ ਦੇਖ ਕੇ ਮੈਨੂੰ ਪਾ ਪਾ ਕੇ ਦਿਖਾ ਰਹੀ ਸੀ। ਮੈਂ ਕਿਹਾ ਲੈ ਮੈਂ ਸ਼ੂਟ ਕਰ। ਇਹ ਨਾ ਜੇ ਤੁਸੀਂ ਇਹਦਾ ਰੇਟ ਸੁਣੋਗੇ ਤਾਂ ਸਿਰਫ ਇਹਦਾ ਰੇਟ 20 ਰੁਪਏ ਆ। ਚੂੜੀ ਜਿਹੜੀ ਬੇਟੀ ਦੇ ਪਾਈ ਆ, 20 ਜਾਂ 30, ਜਿਹੜੀ ਇਹਨੇ ਲਈ ਸੀ ਸਿੰਪਲ ਚੂੜੀ ਉਹਦਾ 20, ਇਹਦਾ ਸ਼ਾਇਦ ਕੁਛ 30, ਇੰਨਾ ਕੁ ਰੇਟ ਆ। ਅਤੇ ਜਿਹੜੇ ਇਹ ਵਾਲੇ ਸੈੱਟ ਨੇ, ਟਿਆਰਾ ਵਗੈਰਾ ਨੇ, ਸਾਰੇ ਇਹਨਾਂ ਨੇ 60 60, 70, 100 ਕੁਛ ਇੱਦਾਂ ਦੇ ਰੇਟ 'ਚ ਹੀ ਕੱਢੇ ਹੋਏ ਆ। ਅਤੇ ਮੈਂ ਲਏ ਸੀ ਗੋਲਡ ਟੋਪਸ, ਉਹ ਵੀ ਮੈਂ ਤੁਹਾਨੂੰ ਦੇਖਦੀ ਹਾਂ, ਸ਼ਾਇਦ ਅੱਗੇ ਮੈਂ ਦਿਖਾਊਂਗੀ। ਅਤੇ ਉਹਨਾਂ ਦਾ ਰੇਟ ਤੁਸੀਂ ਸੁਣੋਗੇ ਹੈਰਾਨ ਹੋ ਜਾਓਗੇ, ਸਿਰਫ 20-20 ਰੁਪਏ ਰੇਟ ਰੱਖਿਆ ਹੋਇਆ ਉਹਨਾਂ ਦਾ। ਹਾਲਾਂਕਿ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਲੈਂਦੇ ਹਾਂ, ਆਪਾਂ ਨੂੰ ਉਹ 100, 120, 150 ਤੋਂ ਘੱਟ ਉਹ ਆਪਾਂ ਨੂੰ ਮਿਲਦੇ ਨਹੀਂ ਹੈਗੇ। ਬਹੁਤ ਘੱਟ ਰੇਟ ਦੇ ਵਿੱਚ ਇਹ ਸੇਲ ਸਿਰਫ ਰੱਖੜੀ ਤੱਕ ਹੀ ਲੱਗੀ ਹੋਈ ਹੈ। ਜਿਹੜੀਆਂ ਮੇਰੀਆਂ ਭੈਣਾਂ ਮਾਨਸਾ ਦੇ ਆਲੇ ਦੁਆਲੇ ਨੇ, ਤੁਸੀਂ ਜ਼ਰੂਰ ਇੱਥੇ ਜਾ ਕੇ ਆਓ। ਜਿਵੇਂ ਕਿ ਅੱਗੇ ਤਿਉਹਾਰਾਂ ਦਾ ਟਾਈਮ ਆ ਜਾਂ ਫਿਰ ਹੈ ਨਾ ਮੈਰਿਜ ਵਗੈਰਾ ਹੈ ਨਾ, ਫੰਕਸ਼ਨਾਂ ਦਾ ਟਾਈਮ ਆ, ਤਾਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਘੱਟ ਰੇਟ ਦੇ ਵਿੱਚ ਜਿਹੜੀ ਤੁਹਾਨੂੰ ਹੈਗੀ ਆ ਇੱਥੋਂ ਜਵੈਲਰੀ ਆ ਜਿਹੜੀ ਮਿਲਣੇ ਵਾਲੀ ਹੈ। ਅਤੇ ਇਹ ਵਾਲੇ ਸੈੱਟਾਂ ਦਾ ਰੇਟ ਜੇ ਮੈਂ ਤੁਹਾਨੂੰ ਦੱਸਾਂ, ਸਿਰਫ 100 ਰੁਪਈਏ। ਕੋਈ ਵੀ ਸੈੱਟ ਲੈ ਲਓ, ਯਾਨੀ ਕਿ 100, 150 ਕੁਛ ਇੱਦਾਂ ਦਾ ਰੇਟ ਆ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਹੈਗਾ। ਅਤੇ ਵੈਸੇ ਮੈਂ ਜ਼ਿਆਦਾਤਰ ਪੁੱਛੇ ਨਹੀਂ, ਪਰ ਮੈਂ ਪੁੱਛ ਰਹੀ ਸੀ ਵੀ ਇਹਨਾਂ ਦਾ ਰੇਟ ਕੀ ਹੈ, ਕਹਿੰਦੇ 100-100 ਰੁਪਏ। ਬਹੁਤ ਭੈਣਾਂ ਲੈ ਰਹੀਆਂ ਸੀ, ਬਹੁਤ ਜ਼ਿਆਦਾ ਇਕੱਠ ਸੀ ਸ਼ੋਪ 'ਤੇ। ਜਦੋਂ ਅਸੀਂ ਗਏ ਉਦੋਂ ਵੀ ਸੀਗਾ, ਨਾਲ ਦੀ ਨਾਲ ਲੈ ਲੈ ਕੇ ਅਗਲਾ ਜਾ ਰਿਹਾ ਸੀ ਹੈ ਨਾ। ਅਤੇ ਕਸਟਮਰਾਂ ਦਾ ਤਾਂ ਤੁਹਾਨੂੰ ਭੈਣਾਂ ਦਾ ਪਤਾ ਹੀ ਹੈ, ਜਦੋਂ ਆਪਾਂ ਨੂੰ ਪਤਾ ਲੱਗਿਆ ਆਪਾਂ ਨੂੰ ਇੱਦਾਂ ਹੁੰਦਾ ਵੀ ਚੀਜ਼ ਆ। ਦੇਖੋ, ਮੈਂ ਇਹ ਵਾਲੇ ਟੋਪਸ ਦੇਖ ਰਹੀ ਸੀ, ਇਹਨਾਂ ਦਾ ਰੇਟ ਸਿਰਫ 20 ਰੁਪਈਏ ਸੀ ਅਤੇ ਮੈਂ ਲਏ ਸੀ ਜੀ ਇੱਥੋਂ ਤਿੰਨ ਜੋੜੇ 20-20 ਰੁਪਏ, ਯਾਨੀ ਮੈਨੂੰ ਮਿਲ ਗਏ 60 ਰੁਪਈਆਂ ਦੇ ਤਿੰਨ ਜੋੜੇ। ਆਹ ਦੇਖੋ, ਇਹ ਵਾਲੇ ਮੈਂ ਲਏ ਨੇ ਦੋ ਜੋੜੇ, ਮੈਂ ਇਹ ਲਏ ਨੇ ਇੱਕ ਮੈਂ ਥੋੜ੍ਹੇ ਜਿਹੇ ਥੱਲੇ ਇਹਨਾਂ ਦੇ ਨਾ ਮੋਤੀ ਜਿਹਾ ਹੈਗਾ ਅਤੇ ਯਾਨੀ ਕਿ ਬਾਲੀਆਂ ਟਾਈਪ ਆ, ਬਹੁਤ ਯਾਨੀ ਕਿ ਇਹ ਵੀ ਸੋਹਣਾ, ਇਹਨਾਂ ਦਾ ਡਿਜ਼ਾਇਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਅਤੇ ਹਾਂਜੀ, ਤੁਸੀਂ ਵੀ ਇੱਥੇ ਜ਼ਰੂਰ ਆਇਓ ਹੈ ਨਾ। ਅਸੀਂ ਸਾਰਾ ਦੇਖ ਰਹੇ ਸੀ ਵੀ ਬਹੁਤ ਹੀ ਜ਼ਿਆਦਾ ਸੋਹਣੀ ਸੀਗੀ ਇਹਨਾਂ ਦੀ ਕਲੈਕਸ਼ਨ ਸੀਗੀ ਜਿਹੜੀ ਰੱਖੀ ਹੋਈ ਸੀਗੀ ਸੈੱਟਾਂ ਦੀ। ਅਤੇ ਹਾਂਜੀ, ਇਹ ਸੇਲ ਆ ਜਿਹੜੀ ਰੱਖੜੀ ਤੱਕ ਲੱਗੀ ਹੋਈ ਹੈਗੀ ਅਤੇ ਅਰੋੜਾ ਕਲੈਕਸ਼ਨ, ਸਿਨੇਮਾ ਮਾਰਕੀਟ ਵਾਲੀ ਗਲੀ, ਮਾਨਸਾ।
ਤੇ ਹਾਂਜੀ, ਜਿਹੜੀ ਇਹ ਸੇਲ ਆ ਸਿਰਫ ਰੱਖੜੀ ਤੱਕ ਹੀ ਆ, ਅਤੇ ਜਿਨ੍ਹਾਂ ਨੇ ਵੀ ਮੇਰੀਆਂ ਭੈਣਾਂ ਨੇ ਕੋਈ ਵੀ ਕਲੈਕਸ਼ਨ ਇੱਥੋਂ ਖਰੀਦਣੀ ਆ, ਜਵੈਲਰੀ ਆਰਟੀਫਿਸ਼ਲ ਕੋਈ ਵੀ ਜਵੈਲਰੀ ਲੈਣੀ ਆ, ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਅਤੇ ਬਾਕੀ ਪ੍ਰਾਈਸ ਦੀ ਗੱਲ ਕਰਾਂ ਤਾਂ ਪ੍ਰਾਈਸ ਬਹੁਤ ਜ਼ਿਆਦਾ ਘੱਟ ਆ, ਕਿਉਂਕਿ ਨੋਰਮਲ ਵੀ ਜੇ ਆਪਾਂ ਕੋਈ ਵੀ ਸੈੱਟ ਲੈਂਦੇ ਹਾਂ ਤਾਂ ਆਪਾਂ ਨੂੰ 200, 250 ਤੋਂ ਉੱਪਰ ਹੀ ਮਿਲਦਾ ਗਾ, ਅਤੇ ਇਹਨਾਂ ਦੀ ਰੇਟ ਸਿਰਫ 100 ਰੁਪਈਆ ਰੱਖਿਆ ਹੋਇਆ। ਬਹੁਤ ਹੀ ਜ਼ਿਆਦਾ ਘੱਟ ਰੇਟ ਦੇ ਵਿੱਚ ਜਿਹੜਾ ਇਹਨਾਂ ਦਾ ਰੇਟ ਆ ਰੱਖਿਆ ਹੋਇਆ ਸਿਰਫ।
ਬਾਕੀ ਜੀ ਮੇਰੀ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਸੀ ਵੀ ਤੁਸੀਂ ਆ ਕੇ ਹੈ ਨਾ, ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ ਮਾਨਸਾ ਏਰੀਏ ਦੇ ਅਲੱਗ-ਅਲੱਗ ਹੈ ਨਾ, ਇੱਥੇ ਪਿੰਡਾਂ ਤੋਂ ਅਲੱਗ-ਅਲੱਗ ਹੈਗੇ ਹੋ ਤੁਸੀਂ ਏਰੀਏ ਤੋਂ, ਅਤੇ ਤੁਸੀਂ ਇੱਥੇ ਆ ਕੇ ਖਰੀਦਦਾਰੀ ਕਰ ਸਕੋ। ਚਲੋ ਵੈਸੇ ਤਾਂ ਪਤਾ ਲੱਗ ਹੀ ਜਾਂਦਾ ਕਈ ਵਾਰ, ਚਲੋ ਨਹੀਂ ਵੀ ਪਤਾ ਲੱਗਦਾ, ਤਾਂ ਕਰਕੇ ਮੈਂ ਤੁਹਾਨੂੰ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹੋਈ ਹਾਂ। ਬਹੁਤ ਜ਼ਿਆਦਾ ਸੋਹਣੇ ਟੋਪਸਾਂ ਦੇ ਟੋਪਸ, ਜਵੈਲਰੀ ਵਗੈਰਾ ਬਹੁਤ ਸੋਹਣੀਆਂ। ਬਾਕੀ ਚੂੜੀਆਂ ਵੀ ਹੈਗੀਆਂ ਨੇ ਇਹਨਾਂ ਕੋਲੇ, ਚੂੜੀਆਂ ਦੀ ਕਲੈਕਸ਼ਨ ਵੀ ਬਹੁਤ ਸੋਹਣੀ ਆ। ਸ਼ਾਇਦ ਮੈਂ ਉਹਦੀ ਵੀਡੀਓ ਜਿਹੜੀ ਹੈਗੀ ਆ ਸ਼ੂਟ ਨਹੀਂ ਕੀਤੀ।
ਚੂੜੀਆਂ ਹੋ ਗਈਆਂ, ਜਿਵੇਂ ਰਿੰਗਸ ਹੋ ਗਈਆਂ, ਹੈ ਨਾ, ਅਤੇ ਉਹਨਾਂ ਦੀ ਕਲੈਕਸ਼ਨ ਵੀ ਜਿਹੜੀ ਬਹੁਤ ਸੋਹਣੀ ਹੈਗੀ। ਜ਼ਿਆਦਾਤਰ ਮੈਂ ਜਿਹੜੇ ਹੈਗੇ ਗੋਲ ਟੋਪਸ ਹੀ ਪਸੰਦ ਕਰ ਰਹੀ ਹਾਂ, ਇਸ ਲਈ ਮੈਂ ਉਸੇ ਕਾਊਂਟਰ 'ਤੇ ਆ ਕੇ ਰੁਕੀ ਵੀ ਜਿੱਥੇ ਟੋਪਸ ਜ਼ਿਆਦਾ ਰੱਖੇ ਹੋਏ ਨੇ। ਮੈਂ ਬਸ ਟੋਪਸ ਹੀ ਇੱਥੇ ਦੇਖ ਰਹੀ ਸੀ, ਕਿਉਂਕਿ ਮੈਂ ਹੈਵੀ ਵਗੈਰਾ ਜ਼ਿਆਦਾ ਪਾ ਕੇ ਖੁਸ਼ ਨਹੀਂ ਹੈਗੀ, ਇਸ ਲਈ ਮੈਂ ਨੋਰਮਲ ਜਿਹੜੇ ਹੈਗੇ ਟੋਪਸ ਉਹ ਆਪਣੇ ਲਈ ਦੇਖ ਰਹੀ ਸੀਗੀ। ਅਤੇ ਮੈਂ ਕਿਹਾ ਚਲੋ ਵੀਡੀਓ ਬਣਾ ਦਾਂ ਇੱਕ ਵਾਰੀ। ਮੈਂ ਨਾਲ ਦੀ ਨਾਲ ਥੋੜ੍ਹਾ ਜਿਹਾ ਸ਼ੂਟ ਵੀ ਕਰ ਲਿਆ ਸੀ, ਸੈੱਟ ਵਗੈਰਾ ਵੀ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਅਤੇ ਬਾਕੀ ਜਿਹੜੀ ਹੇਅਰ ਅਸੈਸਰੀ ਆ, ਉਹ ਵੀ ਬਹੁਤ ਜ਼ਿਆਦਾ ਸੋਹਣੀ ਹੈ ਅਤੇ ਅਲੱਗ-ਅਲੱਗ ਤਰ੍ਹਾਂ ਦੀਆਂ ਨੇ। ਜਿਹੜੀ ਆਹ ਵਾਲੀ ਟੋਕਰੀ ਦੇ ਵਿੱਚ ਸਾਰੀ ਹੇਅਰ ਅਸੈਸਰੀ ਹੈ ਜਿਹੜੀ ਉਹ ਪਈ ਆ। ਤੁਸੀਂ ਜਦੋਂ ਵੀ ਆਉਂਗੇ, ਤੁਸੀਂ ਇਸ ਸ਼ੋਪ 'ਤੇ, ਤੁਹਾਨੂੰ ਆਪ ਹੀ ਆ ਕੇ ਦੇਖਣ ਨੂੰ ਬਹੁਤ ਜ਼ਿਆਦਾ ਕੁਛ ਮਿਲੂਗਾ। ਅਤੇ ਹਾਂਜੀ, ਮੇਰੀ ਵੀਡੀਓ ਜਿਹੜੀ ਕਿਵੇਂ ਦੀ ਲੱਗੀ? ਸਿਰਫ ਮੇਰਾ ਮਕਸਦ ਇਹੀ ਸੀ ਵੀ ਚਲੋ ਭੈਣਾਂ ਨੂੰ, ਹੈ ਨਾ, ਥੋੜ੍ਹੀ ਜਿਹੀ ਸ਼ੇਅਰ ਹੋ ਜਾਵੇ, ਹੈ ਨਾ, ਭੈਣਾਂ ਦੀ ਥੋੜ੍ਹੀ ਜਿਹੀ ਹੈਲਪ ਹੋ ਜੂਗੀ, ਇਸ ਲਈ, ਹੈ ਨਾ, ਕਈ ਵਾਰ ਨਹੀਂ ਪਤਾ ਲੱਗਦਾ ਤਾਂ ਕਰਕੇ। ਦੇਖੋ, ਰਬੜ ਬੈਂਡ ਵਗੈਰਾ ਵੀ ਇਹਨਾਂ ਨੇ ਬਹੁਤ ਜ਼ਿਆਦਾ ਰੱਖੇ ਹੋਏ ਨੇਗੇ। ਅਤੇ ਹਾਂਜੀ, ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇਕਰ ਤੁਹਾਨੂੰ ਵਧੀਆ ਲੱਗੀ। ਅਤੇ ਮਿਲਦੇ ਹਾਂ ਜੀ ਆਪਾਂ ਇੱਕ ਨੈਕਸਟ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।